ਹਾਂਜੀ, ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ Pendu rasoi silayi kadayi ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾ ਰਹੇ ਹਾਂ ਦਾਲ ਵਾਲੀਆਂ ਮਿੱਸੀਆਂ ਰੋਟੀਆਂ। ਸਵੇਰ ਦਾ ਟਾਈਮ ਹੈ ਜੀ, ਸਵੇਰੇ ਸਵੇਰੇ ਬਹੁਤ ਵਧੀਆ ਲੱਗਦੀਆਂ ਨੇ ਜੀ। ਜੇ ਨਾ ਅੱਜ ਦਾਲ ਬਚੀ ਪਈ ਸੀਗੀ ਜੀ, ਮੈਂ ਸੋਚਿਆ ਵੀ ਚਲੋ ਦਾਲ ਪਾ ਕੇ ਬਣਾ ਲੈਂਦੇ ਹਾਂ। ਜੇ ਨਹੀਂ ਦਾਲ ਹੁੰਦੀ ਕਈ ਵਾਰੀ ਤਾਂ ਬੇਸਣ ਵੀ ਪਾ ਲੈਂਦੇ ਹਾਂ। ਮਾਰਨਿੰਗ ਟਾਈਮ ਇੱਕ ਅੱਧਾ ਦਿਨ ਛੱਡ ਕੇ ਬਣਾ ਲੈਂਦੇ ਹਾਂ ਜੀ। ਬਹੁਤ ਸੋਹਣੀਆਂ ਰੋਟੀਆਂ ਬਣਦੀਆਂ ਨੇ, ਪੋਲੀਆਂ ਪੋਲੀਆਂ, ਨਰਮ ਨਰਮ। ਹਾਂਜੀ, ਬਹੁਤ ਵਧੀਆ ਆਪਣੀ ਰੋਟੀ ਬਣ ਕੇ ਤਿਆਰ ਹੋਈ ਹੈ ਜੀ। ਜਿਹੜੇ ਕੰਢੇ ਨੇ ਜੀ, ਇਸ ਤਰ੍ਹਾਂ ਸੇਕ ਲਾਂਗੇ। ਆਪਾਂ ਤਵਾ ਚੱਕ ਕੇ ਨਹੀਂ ਰਾੜਦੇ ਹੈਗੇ ਜੀ। ਜੇ ਚੁੱਲ੍ਹੇ 'ਤੇ ਬਣਾਉਣੇ ਨੇ ਫਿਰ ਤਾਂ ਜੀ ਆਪਾਂ ਚੁੱਲ੍ਹੇ 'ਤੇ ਤਾਂ ਆਪਾਂ ਰਾੜ ਲੈਂਦੇ ਹਾਂ। ਲਓ ਜੀ, ਰੋਟੀ ਬਣ ਕੇ ਤਿਆਰ ਆ। ਆਪਾਂ ਹੁਣ ਇਹਨੂੰ ਦੇਸੀ ਘਿਓ ਦੇ ਨਾਲ ਚੋਪੜ ਲਾਂਗੇ। ਲਓ ਜੀ, ਆਪਾਂ ਦੂਜੀ ਰੋਟੀ ਵੀ ਤਵੇ ਦੇ ਉੱਪਰ ਪਾ ਲਈ, ਇਹਨੂੰ ਵੀ ਪਕਾ ਲਾਂਗੇ ਜੀ। ਪਾਣੀ ਹੱਥੀਂ ਰੋਟੀਆਂ ਤਾਂ ਜੀ ਬਹੁਤ ਵਧੀਆ ਲੱਗਦੀਆਂ ਨੇ। ਜੇ ਆਪਾਂ ਪਾਣੀ ਨਹੀਂ ਲਾਉਣਾ ਤਾਂ ਆਪਾਂ ਦੇਸੀ ਘਿਓ ਵੀ ਹੱਥ ਨੂੰ ਲਾ ਕੇ ਰੋਟੀ ਪਾ ਸਕਦੇ ਹਾਂ। ਹਾਂਜੀ, ਇਸ ਤਰ੍ਹਾਂ ਦੀ ਤਾਂ ਤੰਦੂਰ ਦੀਆਂ ਰੋਟੀਆਂ ਵਰਗੀਆਂ ਰੋਟੀਆਂ ਪੱਕਦੀਆਂ ਨੇ। ਢਿੱਡ ਤਾਂ ਭਰ ਜਾਂਦਾ ਜੀ, ਪਰ ਮਨ ਕਰਦਾ ਖਾਈ ਜਾਈਏ, ਖਾਈ ਜਾਈਏ। ਸਵੇਰੇ ਸਵੇਰੇ ਦਹੀਂ ਨਾਲ, ਮੱਖਣ ਨਾਲ ਬਹੁਤ ਵਧੀਆ ਲੱਗਦੀਆਂ ਨੇ ਜੀ। ਲਓ ਜੀ, ਆਪਾਂ ਰੋਟੀ ਦਾ ਪਾਸਾ ਦੂਜਾ ਪਲਟਾ ਦਾਂਗੇ। ਲਓ ਜੀ, ਆਪਾਂ ਰੋਟੀ ਦਾ ਦੂਜਾ ਪਾਸਾ ਪਲਟ ਦਾਂਗੇ। ਲਓ ਜੀ, ਆਪਣੀ ਦੂਜੀ ਰੋਟੀ ਵੀ ਬਣ ਕੇ ਤਿਆਰ ਹੈ ਜੀ। ਆਪਾਂ ਤਵਾ ਚੱਕ ਕੇ ਨਹੀਂ ਰਾੜਾਂਗੇ ਗੈਸ 'ਤੇ। ਜੇ ਆਪਾਂ ਨੂੰ ਕੰਢੇ ਜਿਹੇ ਥੋੜ੍ਹੇ ਜਿਹੇ ਲੱਗਣ ਜੀ ਕੱਚੇ, ਤਾਂ ਆਪਾਂ ਇਸ ਤਰ੍ਹਾਂ ਘੁਮਾ ਕੇ ਨਾ ਤਵੇ ਦੇ ਉੱਪਰ ਗੈਸ ਨੂੰ ਥੋੜ੍ਹਾ ਜਿਹਾ ਸਿਮ ਕਰਕੇ ਇਸ ਤਰ੍ਹਾਂ ਪਕਾ ਲਾਂਗੇ। ਲਓ ਜੀ, ਰੋਟੀ ਬਣ ਕੇ ਤਿਆਰ ਹੈ ਜੀ। ਲਓ ਜੀ, ਆਪਾਂ ਨੇ ਅਗਲੀ ਰੋਟੀ ਵੀ ਪਾਤੀ। ਆਪਾਂ ਇਸੇ ਤਰ੍ਹਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਾਂਗੇ। ਹਾਂਜੀ, ਅੱਜ ਸਵੇਰੇ ਜੀ ਸਾਡੇ ਹਨੇਰੀ ਜਿਹੀ ਆ ਗਈ ਸੀਗੀ ਅਤੇ ਬੱਦਲ ਵੀ ਬਹੁਤ ਚੜ੍ਹ ਕੇ ਆਇਆ ਸੀ। ਮੀਂਹ ਸੀਗਾ ਵੀ ਚਲੋ ਸੋਚਿਆ ਸੀ ਪੈ ਜੂਗਾ, ਪਰ ਉਹੀ ਚਾਰ ਕੁ ਕਣੀਆਂ ਜਿਹੀਆਂ ਪਈਆਂ ਜੀ, ਕੋਈ ਬਾਹਲਾ ਮੀਂਹ ਨਹੀਂ ਪਿਆ। ਹੁਣ ਵੀ ਬੱਦਲ ਹੋਇਆ ਹੋਇਆ, ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਹੈ। ਹਾਂਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਵਿੰਡੋ ਵਿੱਚ ਹੀ ਬਾਹਰ ਥੋੜ੍ਹੀ ਥੋੜ੍ਹੀ ਹਵਾ ਚੱਲਦੀ ਹੈ, ਬੱਦਲ ਜਿਹੇ ਹੋਏ ਹੋਏ ਨੇ।
ਚਲੋ ਜੇ ਮੀਂਹ ਪੈ ਜਾਵੇ ਤਾਂ ਚੰਗਾ ਹੀ ਆ, ਗਰਮੀ ਤੋਂ ਰਾਹਤ ਮਿਲ ਜੇ। ਤੇ ਆਪਾਂ ਰੋਟੀ ਦਾ ਵੀ ਇੱਧਰ ਪਾਸਾ ਥੱਲ ਦਾਂਗੇ ਜੀ ਦੂਜਾ। ਦਹੀਂ ਨਾਲ ਖਾ ਲਓ, ਮੱਖਣ ਨਾਲ ਖਾ ਲਓ, ਚਟਨੀ ਨਾਲ ਖਾ ਲਓ, ਬਹੁਤ ਵਧੀਆ ਰੋਟੀਆਂ ਪੱਕਦੀਆਂ ਨੇ ਜੀ। ਹਾਂਜੀ, ਲਓ ਜੀ, ਆਪਾਂ ਰੋਟੀਆਂ ਆਪਣੀਆਂ ਬਣ ਕੇ ਤਿਆਰ ਨੇ। ਦੇਸੀ ਘਿਓ ਨਾਲ ਆਪਾਂ ਨੇ ਚੋਪੜ ਲਿਆ, ਨਾਲ ਲਿਆ ਜੀ ਦਹੀਂ ਤੇ ਨਾਲ ਤੁਸੀਂ ਪਿਆਜ਼ ਲੈ ਲਓ ਜੀ, ਚਟਣੀ ਲੈ ਲਓ, ਮੱਖਣ ਲੈ ਲਓ, ਜਿਹੜਾ ਕੁਛ ਵੀ ਲੈਣਾ ਲੈ ਲਓ। ਆਪਾਂ ਦਹੀਂ ਦੇ ਨਾਲ ਸਰਵ ਕੀਤੀਆਂ ਨੇ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਾਂ ਸਾਰੇ ਭੈਣ ਭਰਾਵਾਂ ਨੇ ਰਲ ਕੇ ਇਸੇ ਤਰ੍ਹਾਂ ਸਾਰਿਆਂ ਦੀ ਸਪੋਰਟ ਕਰਨੀ ਹੈ ਜੀ, ਇਸੇ ਤਰ੍ਹਾਂ ਕਰਦੇ ਰਹੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।